Jalandhar police ਨੇ ਅੰਤਰਰਾਸ਼ਟਰੀ ਡਰੱਗਜ਼ ਰਾਕੇਟ ਨੂੰ ਦਿੱਤਾ ਵੱਡਾ ਝਟਕਾ। ਭਾਰੀ ਮਾਤਰਾ 'ਚ ਨਸ਼ੀਲੇ ਪਦਾਰਥਾਂ, ਹਥਿਆਰਾਂ ਤੇ ਗੋਲਾ ਬਾਰੂਦ ਸਮੇਤ Jalandhar ਪੁਲਿਸ ਨੇ 8 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Jalandhar ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਇੱਕ ਇਤਲਾਹ ਦੇ ਆਧਾਰ ਤੇ ਜਗਰੂਪ ਸਿੰਘ ਪੁੱਤਰ ਤਰਲੋਕ ਸਿੰਘ ਵਾਸੀ ਪਿੰਡ ਜਾਮਾ ਰਾਏ, ਜ਼ਿਲ੍ਹਾ ਤਰਨਤਾਰਨ ਅਤੇ ਪਵਜੋਤ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਪਿੰਡ ਧੋਗੜੀ, ਪਿੰਡ ਜਾਮਾ ਰਾਏ, ਜ਼ਿਲ੍ਹਾ Jalandhar, ਜੋ ਕਿ ਨਾਜਾਇਜ਼ ਅਸਲਾ ਵੇਚਣ ਦਾ ਧੰਦਾ ਕਰ ਰਹੇ ਸਨ, ਨੂੰ ਰੇਲਵੇ ਕਲੋਨੀ Jalandhar ਕੋਲ ਇੱਕ ਕਾਰ ਨੰਬਰ PB 63D 6500 ਸਮੇਤ ਕਾਬੂ ਕੀਤਾ ਹੈ ਤੇ ਪੁਲਿਸ ਨੇ ਇਨ੍ਹਾਂ ਪਾਸੋਂ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁੱਛਗਿੱਛ ਦੌਰਾਨ ਜਗਰੂਪ ਸਿੰਘ ਨੇ ਕਬੂਲ ਕੀਤਾ ਕਿ ਮੁਲਜ਼ਮ ਰਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਮਕਾਨ ਨੰਬਰ 1510, ਗਲੀ ਨੰਬਰ 1, ਕਰਤਾਰ ਨਗਰ, ਛੇਹਰਟਾ, ਜ਼ਿਲ੍ਹਾ ਅੰਮ੍ਰਿਤਸਰ ਅਤੇ ਅਨਿਲ ਗੁਪਤਾ ਉਰਫ ਕਾਲੀ ਪੁੱਤਰ ਸਵਰਗੀ ਧਰਮਵੀਰ ਗੁਪਤਾ ਵਾਸੀ ਗੰਗਾਸਰ ਬਾਜ਼ਾਰ, ਕਰਤਾਰਪੁਰ, Jalandhar ਵੀ ਸ਼ਾਮਿਲ ਸੀ। ਜਿਸ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਜਾਂਚ ਦੌਰਾਨ ਰਵਿੰਦਰ ਸਿੰਘ ਨੇ ਆਪਣੇ ਸਬੰਧਾਂ ਦਾ ਖੁਲਾਸਾ ਬਿਕਰਮਜੀਤ ਸਿੰਘ ਪੁੱਤਰ ਮੱਸਾ ਸਿੰਘ ਵਾਸੀ ਪਿੰਡ ਗੁਮਾਨਪੁਰ, ਅੰਮ੍ਰਿਤਸਰ ਨਾਲ ਕੀਤਾ। ਪੁਲਿਸ ਨੇ ਛਾਪੇਮਾਰੀ ਕਰਕੇ ਬਿਕਰਮ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਨਸ਼ੀਲੀਆਂ ਗੋਲੀਆਂ ਅਤੇ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਹਨ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਥਾਣਾ ਨਵੀਂ ਬਾਰਾਦਰੀ ਵਿਖੇ ਪੁਲਿਸ ਨੇ ਮੁਲਜ਼ਮਾਂ ਖਿਲਾਫ FIR ਦਰਜ ਕਰ ਲਈ ਹੈ ਅਤੇ ਪੁਲਿਸ ਨੇ ਹੁਣ ਤੱਕ 100 ਗ੍ਰਾਮ ਹੈਰੋਇਨ, ਇੱਕ ਪਿਸਤੌਲ 32 ਬੋਰ, ਦੋ ਜ਼ਿੰਦਾ ਕਾਰਤੂਸ, ਗੋਲੀਆਂ, ਨਸ਼ੀਲੇ ਕੈਪਸੂਲ ਅਤੇ ਕਾਰ ਸਵਿਫਟ ਨੰਬਰ PBD 6500 ਬਰਾਮਦ ਕੀਤੀ ਹੈ। ਪੁਲਿਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze TV.
ਇਹ ਪਿਛਲੇ 15 ਦਿਨ ਤੋਂ, 2 ਹਫ਼ਤੇ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀਗਾ ਡਰੱਗਸ ਦੇ ਅਗੇਂਸਟ, ਜਿਹਦੇ 'ਚ ਅੱਛੀ ਕਾਮਯਾਬੀ ਮਿਲੀ ਹੈ ਸਪੈਸ਼ਲ ਸੈੱਲ ਵਾਲਿਆਂ ਨੂੰ, ਸਾਡੀ ਕਮਿਸ਼ਨਰੇਟ ਪੁਲਿਸ ਦੇ ADCP ਤੇ ACP investigation ਇਹਨਾਂ ਨੂੰ ਸੁਪਰਵਾਈਜ਼ ਕਰ ਰਹੇ ਸੀਗੇ ਤੇ ਟੋਟਲ 9 ਬੰਦੇ ਗ੍ਰਿਫਤਾਰ ਕੀਤੇ ਗਏ ਹੈ। ਇੱਕ ਆਗਰਾ ਤੋਂ ਗ੍ਰਿਫਤਾਰ ਹੋਇਆ ਹੈ, 6 ਜਿਹੜੇ ਹੈ ਉਹ ਅੰਮ੍ਰਿਤਸਰ ਤੋਂ, 2 Jalandhar ਦੇ। ਇਹਨਾਂ ਦੇ ਪੋਜੈਸ਼ਨ ਤੋਂ ਵੱਖ-ਵੱਖ ਟਾਈਮ, ਵੱਖ-ਵੱਖ ਪਲੇਸਿਸ ਤੋਂ 1,11,000 ਨਸ਼ੀਲੀ ਗੋਲੀਆਂ, ਮੇਜਰਲੀ ਟ੍ਰਾਮਾਡੋਲ, ਉਹ ਬਰਾਮਦ ਹੋਈਆਂ। ਓਪੀਐਮ 3.5 ਕਿਲੋ ਓਪੀਐਮ ਅਫੀਮ ਬਰਾਮਦ ਹੋਈ ਹੈ ਤੇ ਇੱਕ ਦੇ ਕੋਲ ਕੰਟਰੀ ਮੇਡ ਵੈਪਨ ਵੀ ਬਰਾਮਦ ਹੋਇਆ ਹੈ। ਇਹ ਵੱਡਾ ਗਿਰੋਹ ਸੀਗਾ। ਮੋਡਸ ਆਪਰੈਂਡੀ ਇਹ ਹੈ ਕਿ ਕੁਝ ਸ਼ਹਿਰਾਂ 'ਚ, ਜਿਵੇਂ ਆਗਰਾ, ਮੁਰਾਦਾਬਾਦ, ਮੁਜ਼ੱਫਰਨਗਰ, ਜਿੱਥੇ ਜਿਨ ਗਲੀਆਂ 'ਚ, ਮੁਹੱਲਿਆਂ 'ਚ, ਬਾਜ਼ਾਰਾਂ 'ਚ ਕਾਫੀ ਸੰਖਿਆ 'ਚ ਕੈਮਿਸਟ ਦੀ ਦੁਕਾਨਾਂ ਸੀਗੀਆਂ, ਉਹਦੇ ਵਿੱਚੋਂ ਇਹ ਨਸ਼ੀਲੀ ਗੋਲੀਆਂ ਨੂੰ ਡਾਇਵਰਟ ਕਰਦੇ ਸੀਗੇ, ਪਰ ਵੱਡੇ ਵੱਡੇ ਪਾਰਸਲ ਬਣਾਉਂਦੇ ਸੀਗੇ। ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਪਾਰਸਲ ਦੀ ਡਿਲੀਵਰੀ ਅੰਮ੍ਰਿਤਸਰ ਹੁੰਦੀ ਸੀਗੀ ਤੇ ਉੱਥੇ ਅੱਗੇ ਇਹ ਪਰਚੂਨ ਦੇ ਹਿਸਾਬ ਨਾਲ ਇਹ ਵੇਚੀ ਜਾਂਦਾ ਸੀਗਾ। ਤੇ ਵਿਕਰਮ ਕਰਕੇ ਇੱਕ ਮੇਨ ਇਹਨਾਂ ਦਾ ਜਿਹੜਾ ਬੰਦਾ ਹੈ, ਉਹ ਅੰਮ੍ਰਿਤਸਰ ਤੋਂ ਆਪਾਂ ਗ੍ਰਿਫਤਾਰ ਕੀਤਾ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਆ ਵੀ ਆਇਆ ਕਿ ਇਹਨਾਂ ਨੇ ਕੋਰੀਅਰ ਰਾਹੀਂ ਫੋਰਨ ਵੀ ਕੁਝ ਡਰੱਗਸ ਨੂੰ ਡਾਇਵਰਟ ਕੀਤਾ ਗਿਆ ਹੈ। ਮੇਜਰਲੀ ਜਿਹੜੀ ਡਰੱਗਸ ਦੀ ਇਹਨਾਂ ਦੀ origin ਹੈ, ਜਿਹੜੀ ਮੈਨੂਫੈਕਚਰਿੰਗ ਹੈ, ਉਹ ਗੁਜਰਾਤ ਦੀ ਹੈ। ਉਹ ਵੀ ਆਪਾਂ ਵੈਰੀਫਾਈ ਕਰਾ ਰਹੇ ਕੰਸਰਨ ਅਥਾਰਟੀਜ਼ ਨੂੰ ਭੇਜ ਕੇ ਕਿ ਉੱਥੇ ਜਿਹੜੀ ਜਿਨ ਫੈਕਟਰੀਆਂ 'ਚ ਇਹ ਬਣ ਰਹੀ ਹੈ, ਕਿਆ ਉਹ ਲੀਗਲ ਬਣ ਰਹੀ ਹੈ, ਇਲੀਗਲ ਬਣ ਰਹੀ ਹੈ। ਬਾਕੀ ਜਿਹੜੇ ਹੋਲਸੇਲਰ ਸੀਗੇ, ਜਿਹੜੇ ਇਨ ਤਿੰਨ ਸ਼ਹਿਰ, ਯੂਪੀ ਦੇ ਸ਼ਹਿਰ ਦੇ ਜਿਹੜੇ ਹੋਲਸੇਲਰਸ ਜਿਹੜੇ ਡਾਇਵਰਟ ਕਰ ਰਹੇ ਸੀਗੇ ਇਲੀਗਲ ਟ੍ਰੇਡ ਲਈ, ਉਹਨਾਂ ਨੂੰ ਵੀ ਆਪਾਂ ਨੋਮੀਨੇਟ ਕਰ ਲਿਆ, ਆਇਡੈਂਟੀਫਾਈ ਹੋ ਗਏ, ਨੋਮੀਨੇਟਡ ਹੈ ਕੇਸ 'ਚ।